ਚਾਰ ਗੱਲਾਂ ਮਜਾਜੀ, ਇਹਨਾਂ ਗੱਲਾਂ ਦਾ ਨਿਰਵਾਹ ਇਉਂ ਹੋ ਜਾਂਦਾ ਜਿਵੇਂ ਕਾਠ ਦੇ ਸੰਗ ਲੋਹਾ ਪਾਣੀ ਤੇ ਤਰ ਜਾਇਆ ਕਰਦਾ। ਮਿਹਰਬਾਨ, ਕੀ ਕਿਹਾ? ਕਹਿੰਦੇ ਬੰਦੇ ਨੂੰ ਪਤਾ ਨਹੀਂ ਸਿਰ ਤੇ ਪੈਂਦੇ ਕਾਲ ਦਾ, ਮੱਛੀ ਨੂੰ ਪਤਾ ਨਹੀਂ ਸਿਰ ਤੇ ਪੈਂਦੇ ਜਾਲ ਦਾ, ਆਹ ਸੋਹਣੀ ਨੂੰ ਪਤਾ ਨਹੀਂ ਮਹੀਂਵਾਲ ਦੇ ਹਾਲ। ਅਦਾਲਤਾਂ ਬਾਦਸ਼ਾਹਾਂ ਦੀਆਂ, ਹੱਸਦਿਆਂ ਜਾਣਾ, ਰੋਂਦਿਆਂ ਆਉਣਾ, ਰੋਂਦਿਆਂ ਜਾਣਾ ਤੇ ਵੀਰਿਓ ਹੱਸਦਿਆਂ ਆਉਣਾ। ਤਿੱਤਰ ਦੇ ਮੂੰਹ ਨੂੰ ਪਤਾ ਨਹੀਂ ਮੇਰੇ ਮਾਲਕ ਨੇ ਕਿਹੜੇ ਵੇਲੇ ਭਰ ਕੇ ਕਲਮ ਵਗਾ ਦੇਣਾ। ਲਓ ਵੀਰਿਓ, ਕਹਣ ਵਕਤ ਦੀ ਗੱਲ ਆ, ਜਿਸ ਵੇਲੇ ਦੁੱਲੇ ਨਵਾਬ ਨੇ ਨਾਨਕਿਆਂ ਦੀ ਤਿਆਰੀ ਕਰ ਲਈ, ਇਧਰੋਂ ਮਾਤਾ ਲੱਧੀ ਨੇ ਕਿਹਾ, ਪੁੱਤਰ, ਸਾਨੂੰ ਛੱਡ ਕੇ ਨਾ ਜਾਈਂ, ਰਾਤੀਂ ਮੈਨੂੰ ਮੰਦੇ ਸੁਪਨੇ ਆਏ ਆ। ਲਓ ਵੀਰਿਓ, ਉੱਥੇ ਦੁੱਲਾ ਨਵਾਬ ਕਹਿਣ ਲੱਗਾ, ਮਾਤਾ, ਇਹ ਦਿਨ ਦੀਆਂ ਗੱਲਾਂ ਕੀਤੀਆਂ ਰਾਤ ਨੂੰ ਚੇਤੇ ਆਇਆ ਕਰਦੀਆਂ, ਇਹ ਸੁਪਨੇ ਕਦੇ ਸੱਚ ਨਹੀਂ ਹੋਇਆ ਕਰਦੇ। ਲਓ ਮਿਹਰਬਾਨ, ਉੱਥੇ ਕਿਹਾ, ਕਹਿੰਦੇ ਅੱਗੇ ਉਹ ਦੁੱਲਾ ਬੋਲਿਆ, ਮਾਤਾ ਨੂੰ ਕਹੇ ਸੁਣਾ, ਮੈਂ ਮਾਤਾ ਦੁੱਲਾ ਦੁਪਹਿਰਾ ਹਾੜ ਦਾ, ਆ ਸਾਉਣ ਦਾ ਵਗਾਂ ਦਰਿਆ, ਮੇਰੇ ਮੂਹਰੇ ਮੁਗਲੇ ਉੱਡਣਗੇ।